ਹਾਂ, ਮੈਂ ਤਾਂ ਮਰ ਗਿਆ ਜੀ, ਮੈਂ ਤਾਂ ਮਰਿਆ ਹੋਇਆ।
ਹੈਂ? ਤੁਸੀਂ ਮਰੇ ਹੋਏ ਹੋ?
ਹਾਂਜੀ।
ਨਹੀਂ ਨਹੀਂ, ਤੁਸੀਂ ਤਾਂ ਜਿੰਦਾ ਹੋ।
ਨਹੀਂ ਜੀ ਨਹੀਂ, ਮੈਂ ਮਰਿਆ ਹੋਇਆ ਇਸ ਟਾਈਮ।
ਹੈਂ?
ਮੈਂ ਇਸ ਟਾਈਮ ਮਰਿਆ ਹੋਇਆ ਜੀ ਕਾਗਜ਼ਾਂ 'ਚ।
ਕਦੋਂ ਮਰੇ ਸੀ ਤੁਸੀਂ?
2015 'ਚ ਮੈਨੂੰ ਮਾਰ ਦਿੱਤਾ ਗਿਆ।
ਇਹ ਪ੍ਰੂਫ ਕਿੱਦਾਂ ਵਾ ਕਿ ਤੁਸੀਂ ਮਰੇ ਹੋਏ ਹੋ?
ਪ੍ਰੂਫ ਜੋ ਕਿ ਮੇਰੇ ਕੀਰਤਪੁਰ ਵੀ ਫੁੱਲ ਤਾਰ ਦਿੱਤੇ ਗਏ ਹੈ। ਇਹ ਦੇਖੋ, ਸਬੂਤ ਮੇਰੇ ਕੋਲ ਹੈ। ਹਾਂਜੀ।
ਕੀ?
ਕਿ ਕੀਰਤਪੁਰ ਦੀ ਮੇਰੇ ਫੁੱਲ ਤਾਰ ਦੇ ਤਰ ਗਏ ਨੇ।
ਤੁਹਾਡੇ ਫੁੱਲ ਵੀ ਤਰ ਗਏ ਐ?
ਹਾਂਜੀ।
ਤੁਸੀਂ ਗੱਲ ਕਿੱਦਾਂ ਕਰ ਰਹੇ ਹੋ?
ਮੈਂ ਕੀ ਗੱਲ ਹੈ ਕਿ ਮੈਂ ਮਰੇ ਦਾ ਸ਼ਮਸ਼ਾਨ ਘਾਟ ਤੋਂ ਉੱਠ ਕੇ ਆਇਆ ਮੈਂ।
ਕਿਉਂ?
ਮਰਿਆ ਹੋਇਆ ਮੈਂ ਇਸ ਟਾਈਮ।
ਪਹਿਲਾਂ ਇੱਕ ਵਾਰੀ ਕਰ ਰਹੀ ਹਾਂ। ਕੀ ਨਾਮ ਹੈ ਭਾਈ ਤੁਹਾਡਾ?
ਮੈਂ ਪਵਨ ਕੁਮਾਰ ਹੈ ਜੀ।
ਕਿੱਥੇ ਰਹਿਣ ਵਾਲੇ ਹੋ?
ਆਪਣਾ ਕੈਲਾਸ਼ ਨਗਰ।
ਅੱਛਾ।
ਗਲੀ ਨੰਬਰ 2 ਵਿੱਚ।
ਅੱਛਾ, ਲੁਧਿਆਣਾ।
ਹਾਂ, ਲੁਧਿਆਣੇ ਵਿੱਚ।
ਤੇ ਹੁਣ ਕਿੱਥੇ ਰਹਿੰਦੇ ਹੋ? ਸੁਰਗਵਾਸ?
ਹਾਂ, ਮੈਂ ਤਾਂ ਮਰ ਗਿਆ ਜੀ, ਮੈਂ ਤਾਂ ਮਰਿਆ ਹੋਇਆ।
ਹੈਂ? ਤੁਸੀਂ ਮਰੇ ਹੋਏ ਹੋ?
ਹਾਂਜੀ।
ਨਹੀਂ ਨਹੀਂ, ਤੁਸੀਂ ਤਾਂ ਜਿੰਦਾ ਹੋ।
ਨਹੀਂ ਜੀ ਨਹੀਂ, ਮੈਂ ਮਰਿਆ ਹੋਇਆ ਇਸ ਟਾਈਮ।
ਹੈਂ?
ਮੈਂ ਇਸ ਟਾਈਮ ਮਰਿਆ ਹੋਇਆ ਜੀ ਕਾਗਜ਼ਾਂ 'ਚ।
ਕਦੋਂ ਮਰੇ ਸੀ ਤੁਸੀਂ?
2015 'ਚ ਮੈਨੂੰ ਮਾਰ ਦਿੱਤਾ ਗਿਆ।
ਇਹ ਪ੍ਰੂਫ ਕਿੱਦਾਂ ਵਾ ਕਿ ਤੁਸੀਂ ਮਰੇ ਹੋਏ ਹੋ?
ਪ੍ਰੂਫ ਜੋ ਕਿ ਮੇਰੇ ਕੀਰਤਪੁਰ ਵੀ ਫੁੱਲ ਤਾਰ ਦਿੱਤੇ ਗਏ ਹੈ। ਇਹ ਦੇਖੋ, ਸਬੂਤ ਮੇਰੇ ਕੋਲ ਹੈ। ਹਾਂਜੀ।
ਕੀ?
ਕਿ ਕੀਰਤਪੁਰ ਦੀ ਮੇਰੇ ਫੁੱਲ ਤਾਰ ਦੇ ਤਰ ਗਏ ਨੇ।
ਤੁਹਾਡੇ ਫੁੱਲ ਵੀ ਤਰ ਗਏ ਐ?
ਹਾਂਜੀ।
ਤੁਸੀਂ ਗੱਲ ਕਿੱਦਾਂ ਕਰ ਰਹੇ ਹੋ?
ਮੈਂ ਕੀ ਗੱਲ ਹੈ ਕਿ ਮੈਂ ਮਰੇ ਦਾ ਸ਼ਮਸ਼ਾਨ ਘਾਟ ਤੋਂ ਉੱਠ ਕੇ ਆਇਆ ਮੈਂ।
ਕਿਉਂ?
ਮਰਿਆ ਹੋਇਆ ਮੈਂ ਇਸ ਟਾਈਮ।
ਹੋਇਆ ਕੀ ਹੈ ਸਰ?
ਹੋਇਆ ਕੀ ਹੈ, ਬਸ ਮੇਰੀ ਪ੍ਰਾਪਰਟੀ ਹੈ ਮੁਜ਼ੱਫਰਨਗਰ।
ਅੱਛਾ।
5.5 ਵਿਗੇ।
ਅੱਛਾ।
ਜੋ ਕਿ ਉਹ ਉੱਥੇ ਦੇ ਬੰਦੇ ਹੜਪਣਾ ਕਰਨਾ ਚਾਹੁੰਦੇ ਹੈ।
ਅੱਛਾ।
ਪਹਿਲੇ ਮੇਰੇ ਕੰਨ ਵੀ ਕੱਟ ਦਿੱਤੇ, ਦੇਖ ਲਓ।
ਅੱਛਾ।
ਉਂਗਲਾਂ ਵੀ ਤੋੜ ਦਿੱਤੀਆਂ ਉਹਨਾਂ ਨੇ।
ਅੱਛਾ।
ਮੈਂ ਪਤਾ ਨਹੀਂ 2003 ਚ ਕਿਵੇਂ ਨਿਕਲ ਕੇ ਆਇਆ, ਮੈਨੂੰ ਪਤਾ, ਮੇਰੇ ਗੁਰੂ ਮਹਾਮਾਈ ਨੂੰ ਪਤਾ।
ਠੀਕ ਹੈ।
ਹੁਣ ਮੈਂ ਸਾਰੀ ਜਗ੍ਹਾ ਭਟਕਦਾ ਪਿਆ, ਮੇਰਾ ਕੋਈ ਹੱਥ ਪੱਲਾ ਨਹੀਂ ਪਾ ਰਹੇ। ਕਾਰਪੋਰੇਸ਼ਨ ਵਾਲਿਆਂ ਨੇ, ਇੱਥੇ ਲੋਕਲ ਅੱਡੇ ਵਾਲਿਆਂ ਨੇ ਪਹਿਲੇ ਮੈਨੂੰ ਕਿਹਾ 23 ਵਿੱਚ ਕਿ ਰਿਕਾਰਡ ਰੂਮ 'ਚ ਨਹੀਂ ਹੈ, 24 ਫਰਵਰੀ 'ਚ, ਫਰਵਰੀ ਦੀ 24 ਤਰੀਕ ਨੂੰ। ਫਿਰ ਉਹਨਾਂ ਨੇ ਹੁਣ ਔਨਲਾਈਨ ਚੜ੍ਹਾ ਦਿੱਤਾ
ਕੀ?
ਸਰਟੀਫਿਕੇਟ ਕਿ ਇਹ ਸਹੀ ਹੈ।
ਕੀ ਬੰਦਾ ਮਰ ਚੁੱਕਾ ਵਾ?
ਹਾਂ, ਬੰਦਾ ਮਰ ਚੁੱਕਿਆ ਤੇ ਔਨਲਾਈਨ ਵੀ ਉਹਨਾਂ ਨੇ ਚੜ੍ਹਾ ਦਿੱਤਾ।
ਮੈਂ ਕਿ ਤੁਸੀਂ ਆਨਲਾਈਨ ਵੀ ਮਰੇ ਹੋਏ ਹੋ?
ਔਨਲਾਈਨ ਵੀ ਮਾਰ ਦਿੱਤਾ ਗਿਆ ਮੈਨੂੰ।
ਨਹੀਂ, ਇੰਨਾ ਫਿਰ ਕਿਵੇਂ ਹੋ ਗਿਆ ਤੁਹਾਡੇ ਨਾਲ ਇਹ ਸਾਰੀ ਧੋਖਾਧੜੀ ਹੋਈ ਕਿਵੇਂ ਤੁਹਾਡਾ?
ਧੋਖਾਧੜੀ ਕੀ ਹੋਈ ਹੈ? ਉੱਥੇ ਦੀ ਕੋਈ ਮੁਸਲਮਾਨੀ ਰਮਾ ਦੇਵੀ ਹੈ, ਘਰ ਵਾਲੇ ਦਾ ਨਾਮ ਮੁਹੰਮਦ ਸ਼ਾਕਿਰ ਹੈ, ਉਹਦੇ ਨਾਲ ਕੋਈ ਮਲਕੀਤ ਰਾਏ ਹੈ, ਗੁੱਡੂ ਹੈ, ਕਈ ਬੰਦੇ ਦਾ ਗਰੁੱਪ ਮੰਨ ਕੇ ਇੱਥੇ ਆ ਕੇ ਪੈਸੇ ਚੜਾ ਕੇ ਸ਼ੰਮੀ ਕਹਿੰਦਾ ਐਸਡੀਐਮ ਸਾਹਿਬ ਕੋਲ ਜਾਓ, ਡੀਸੀ ਸਾਹਿਬ ਕੋਲ ਲਿਖਾ ਕੇ ਲਿਆਓ। ਕੋਈ ਮੇਰਾ ਹੱਥ ਪੱਲਾ ਨਹੀਂ ਪਾ ਰਿਹਾ।
ਉਹਨਾਂ ਨਹੀਂ ਨਹੀਂ, ਉਹ ਸਾਰੇ ਸਰਟੀਫਿਕੇਟ ਉਹਨਾਂ ਨੇ ਤੁਹਾਨੂੰ ਉੱਥੇ ਮਾਰਤਾ ਵਾ?
ਹਾਂਜੀ, ਮਾਰ ਦਿੱਤਾ ਇਹਨਾਂ ਨੇ। ਸਰਟੀਫਿਕੇਟ ਮੈਨੂੰ ਕੱਢ ਕੇ ਦਿੱਤੇ ਹੈ। ਉੱਥੇ ਪਾਣੀ ਦਾ ਬਿੱਲ ਵੀ ਨਿਕਲ ਗਿਆ।
ਕਿਸੇ ਜਨਾਨੀ ਦਾ ਨਾਂ, ਮੇਰਾ ਨਾਂ ਕਟਵਾ ਕੇ, ਮ੍ਰਿਤੂ ਪ੍ਰਮਾਣ ਪੱਤਰ ਲਗਾ ਕੇ ਉਹਨਾਂ ਨੇ ਮਾਰ ਦਿੱਤਾ ਗਿਆ। ਮੇਰਾ ਨਾਂ ਕੱਟ ਦਿੱਤਾ ਪਾਣੀ ਦੇ ਬਿੱਲ ਵਾਲਿਆਂ ਨੇ, ਉੱਥੇ ਵਾਲੇ ਜ਼ਮੀਨ ਵਾਲਿਆਂ ਨੇ।
ਕਿਹੜੇ ਸੰਨ 'ਚ ਮਰੇ ਹੋ?
2015 ਵਿੱਚ।
ਤੇ ਹੁਣ 2024, ਇੰਨੇ ਸਾਲਾਂ ਤੋਂ ਆਪਣੇ ਆਪ ਨੂੰ ਤੁਸੀਂ ਜ਼ਿੰਦਾ ਹੀ ਨਹੀਂ ਕਰ ਪਾਏ।
ਮੈਂ ਜਿੰਦਾ ਕਰਨਾ ਚਾਹੁੰਦਾ, ਕੋਈ ਮੇਰੀ ਮਦਦ ਨਹੀਂ ਕਰ ਰਿਹਾ, ਕੋਈ ਮੇਰੀ ਸਹਾਇਤਾ ਨਹੀਂ ਕਰ ਰਿਹਾ। ਡੀਸੀ ਸਾਹਿਬ ਕੋ ਗਿਆ, ਆਪਣਾ ਐਸਡੀਐਮ ਸਾਹਿਬ ਕੋ ਵੀ ਗਿਆ, ਐਸਡੀਐਮ ਸਾਹਿਬ ਕੋ ਗਿਆ, ਮੈਂ ਤਰੀਕ ਹੈ, ਕਹਿੰਦੇ ਤੂੰ ਜੱਜ ਸਾਹਿਬ ਨੂੰ ਚਪੇੜ ਮਾਰ ਦੇ। ਮੈਂ ਹੁਣ ਕਿਵੇਂ ਮਾਰਾਂ ਚਪੇੜ? ਮੈਂ ਮਾਸੂਮ ਹੈਗਾ, ਗਰੀਬ ਬੰਦਾ।
ਮਤਲਬ ਕਿ ਉਹਨਾਂ ਨੇ ਤੁਹਾਨੂੰ ਕਾਨੂੰਨ ਹੱਥ 'ਚ ਲੈਣ ਵਾਸਤੇ ਕਿਹਾ?
ਹਾਂਜੀ। ਫਿਰ ਐਸਡੀਐਮ ਸਾਹਿਬ ਨੇ ਖੁਦ ਕਿਹਾ ਮੈਨੂੰ।
ਕਿਹਨਾਂ ਨੇ? ਕੀ?
ਮੈਂ ਕਿਹਾ ਮੇਰੀ ਤਰੀਕ ਹੈ, ਮੇਰਾ ਕੋਈ ਹੱਥ ਪੱਲਾ ਪਾਓ। ਕਹਿੰਦੇ ਨਹੀਂ ਜੀ ਤੁਸੀਂ, ਫਿਰ ਕਹਿੰਦੇ ਥੱਲੇ ਜਾਓ 94 ਨੰਬਰ ਕਮਰੇ 'ਚ, ਉੱਥੇ ਮਿਲੇ ਨਹੀਂ ਬੰਦੇ। ਹੁਣ ਕਿ ਜੱਜ ਸਾਹਿਬ ਤੂੰ ਤਾਂ ਮਰਿਆ ਹੋਇਆ ਨਾ, ਤੂੰ ਚਪੇੜ ਮਾਰ ਦੇ।
ਨਹੀਂ, ਉਹਨਾਂ ਨੇ ਕੀ ਕਿਹਾ ਜੱਜ ਸਾਹਿਬ ਨੂੰ? ਹਾਂ।
ਮੈਂ ਕਿਹਾ ਮੈਂ ਸਾਹਿਬ ਕਿਵੇਂ ਚਪੇੜ ਮਾਰਾਂ, ਮੈਂ ਤਾਂ ਗਰੀਬ ਆਦਮੀ ਹਾਂ। ਫਿਰ ਉੱਥੇ ਮੈਂ ਹੁਣ ਤਰੀਕ ਲੈ ਕੇ ਆਇਆ 30 ਤਰੀਕ ਕਾ, ਨਾ ਕੋਈ ਹੱਥ ਪੱਲਾ ਪਾ ਰਹੇ। ਇਹ ਕਹਿੰਦੇ ਕੈਂਸਲ ਹੋ ਜਾਏਗਾ, ਰਜਿਸਟਰੀ ਦੋ ਕੈਂਸਲ ਹੋ ਜਾਣਗੇ। ਇਹਨਾਂ ਨੇ ਲਿਖ ਵੀ ਦਿੱਤੀਆਂ। ਥੱਲੇ ਦੇ ਬੰਦੇ ਕਹਿੰਦੇ ਅੱਜ ਆਈ ਕੱਲ੍ਹ ਆਈ, ਅੱਜ ਆਈ ਕੱਲ੍ਹ ਆਈ, ਗੇੜੇ ਮਾਰ ਮਾਰ ਕੇ।
ਨਹੀਂ, ਕੋਰਟ ਦੇ ਵਿੱਚ ਵੀ ਨਹੀਂ ਤੁਹਾਨੂੰ ਮੰਨਦੇ ਜਿੰਦਾ?
ਕੋਰਟ ਵਿੱਚ ਕਹਿੰਦੇ ਇੱਥੋਂ ਆਨਲਾਈਨ ਕਟਵਾ ਕੇ ਲਿਆਓ, ਬਾਕੀ ਸਾਰੇ ਕਾਗਜ਼ ਤੇਰੇ ਸਹੀ ਹੈ।
ਨਹੀਂ, ਜੱਜ ਸਾਹਿਬ ਦੇ ਅੱਗੇ ਤੁਸੀਂ ਪੇਸ਼ ਹੋਏ ਹੋ?
ਹਾਂ, ਜੱਜ ਸਾਹਿਬ ਦੇ ਅੱਗੇ ਪੇਸ਼ ਹੋਇਆ, ਰੋਇਆ ਵੀ ਹੈ, ਸਾਰਾ ਵੀ ਹੋਇਆ।
ਹਾਂ।
ਮੇਰਾ ਵਕੀਲ ਨਾਲ ਆਇਆ, ਮੇਰਾ ਆਇਡੈਂਟੀ ਕਾਰਡ ਦਿਖਾਤੇ, ਸਾਰੇ ਦਿਖਾ, ਬੈਂਕ ਦਾ ਪ੍ਰੂਫ ਦਿਖਾ ਦਿੱਤੇ, ਮੈਰਿਜ ਸਰਟੀਫਿਕੇਟ ਵੀ ਦਿਖਾ ਦਿੱਤਾ, ਸਾਰੇ ਦਿਖਾ ਦਿੱਤੇ, ਕਹਿੰਦੇ ਬਿਲਕੁਲ ਓਕੇ ਹੈ।
ਤੇ ਠੀਕ ਹੈ।
ਕਹਿੰਦੇ ਉੱਥੇ ਇੱਥੇ ਇੱਕ ਉੱਥੇ ਉਹਨਾਂ ਨੇ ਇੱਥੇ ਬੰਦਾ ਭੇਜਿਆ ਸਹਿਗਲ ਸਾਹਿਬ ਕੋਲ, ਉਹਨਾਂ ਨੇ ਵੀ ਲਿਖ ਦਿੱਤਾ ਕਿ ਹਾਂ ਵੀ ਸਹੀ ਹੈ ਜੀ, 20 ਸਾਲ ਤੋਂ ਜਾਣ।
ਨਹੀਂ, ਫਿਰ ਉਹ ਕੀ ਕਹਿੰਦੇ? ਤੁਸੀਂ ਹਜੇ ਵੀ ਮਰੇ ਹੋਏ ਹੋ? ਅੱਛਾ ਜੀ, ਅੱਛਾ ਜੀ,
ਹੁਣ ਕੋਈ ਮੇਰੀ ਮਦਦ ਨਹੀਂ ਕਰ ਰਿਹਾ।
ਠੀਕ ਹੈ। ਤੇ ਨਹੀਂ, ਤੁਸੀਂ ਮਤਲਬ ਕਿ ਜੱਜ ਸਾਹਿਬ ਨੇ ਵੀ ਤੁਹਾਨੂੰ ਦੇਖ ਕੇ ਵੀ ਜਿੰਦਾ ਨਹੀਂ ਕੀਤਾ?
ਨਹੀਂ, ਹੁਣ ਕੀ ਕਰਾਂ? ਉਹ ਕਹਿੰਦਾ ਔਨਲਾਈਨ ਕਟਵਾ ਕੇ ਲਿਆ।
ਹੈ? ਅੱਛਾ ਜੀ।
ਨਹੀਂ, ਹੁਣ ਡੀਸੀ ਆਫਿਸ ਤੁਹਾਨੂੰ ਕਿੰਨੇ ਦਿਨ ਹੋ ਗਏ ਆਉਂਦੇ ਨੂੰ?
ਹਾਂ ਬਸ। ਮੈਂ ਜੀ ਜੀ ਕਾਫੀ ਚਿਰ ਹੋ ਗਿਆ, 2 ਫਰਵਰੀ ਦਾ ਆ ਰਿਹਾ ਮੈਂ,
ਨਹੀਂ, ਕਿੰਨੇ ਸਾਲ ਹੋ ਗਏ ਇੱਥੇ ਆਉਂਦੇ ਨੂੰ?
ਫਰਵਰੀ ਦਾ ਆ ਰਿਹਾ, ਦੇਖ ਲਓ 24 ਦਾ।
ਫਰਵਰੀ ਕਿਹੜੇ 24 ਤੋਂ ਲਗਾਤਾਰ ਆ ਰਹੇ ਹੋ?
ਹਾਂਜੀ, ਲਗਾਤਾਰ ਆ ਰਿਹਾ।
ਤੇ ਉਸ ਤੋਂ ਪਹਿਲਾਂ ਤੁਹਾਨੂੰ ਪਤਾ ਨਹੀਂ ਸੀ ਕਿ ਤੁਸੀਂ ਮਰ ਨਹੀਂ, ਉਸ ਤੋਂ ਪਹਿਲਾਂ ਤੁਹਾਨੂੰ ਪਤਾ ਨਹੀਂ ਸੀ ਕਿ ਤੁਸੀਂ ਮਰ ਚੁੱਕੇ ਹੋ?
ਕਮਿਸ਼ਨਰ ਸਾਹਿਬ ਕੋਲ ਵੀ ਗਿਆ। ਹਾਂਜੀ, ਪਤਾ ਲੱਗਿਆ ਸਾਲਾ ਤਦੇ 23 'ਚ ਵੀ ਪਤਾ ਲੱਗਿਆ, 22 'ਚ ਵੀ ਆਇਆ ਮੈਂ, 22 'ਚ ਵੀ ਆਇਆ ਇਹਨਾਂ ਕੋਲ, ਕਮਿਸ਼ਨਰ ਸਾਹਿਬ ਕੋਲ, 23 ਵਿੱਚ ਵੀ ਆਇਆ ਕਮਿਸ਼ਨਰ ਸਾਹਿਬ ਕੋਲ।
ਉਸ ਤੋਂ ਪਹਿਲਾਂ ਪਤਾ ਨਹੀਂ ਸੀਗਾ? ਅੱਛਾ।
ਸਾਰੀਆਂ ਮੇਰੀਆਂ ਦਰਖਾਸਤਾਂ ਮੇਰੇ ਕੋਲ ਹੈ, ਮੌਜੂਦ ਹੈ।
ਹੁਣ ਚਾਹੁੰਦੇ ਕੀ ਹੋ?
ਮੈਂ ਚਾਹੁੰਦਾ ਮੈਨੂੰ ਤਾਂ ਇਨਸਾਫ ਮਿਲਣਾ ਚਾਹੀਦਾ।
ਜਿੰਦਾ ਹੋਣਾ ਚਾਹੁੰਦੇ ਹੋ?
ਹਾਂ, ਮੈਂ ਜਿੰਦਾ ਹੋਣਾ ਚਾਹੀਦਾ ਬਸ। ਇਸ ਟਾਈਮ ਮੈਨੂੰ ਮਾਰਿਆ ਹੋਇਆ। ਮੈਂ ਤਾਂ ਹੁਣ ਵੀ ਮੈਨੂੰ ਜਾਣ ਨੂੰ, ਮੈਂ ਇੱਥੇ ਬੈਠਾ, ਮੈਨੂੰ ਆਉਣ ਜਾਣ ਦਾ ਵੀ ਖਤਰਾ ਹੈ। ਘਰ ਦੇ ਮੈਨੂੰ ਭੇਜਦੇ ਨਹੀਂ ਕਿ ਨਹੀਂ ਤੂੰ ਜਾ ਨਾ ਜਾ, ਤੈਨੂੰ ਮਾਰ ਨਾ ਦੇਣ ਰਸਤੇ 'ਚ।
ਛੋਟੇ ਛੋਟੇ ਮੇਰੇ ਬੱਚੇ ਹੈ,
ਨਹੀਂ, ਇਹ ਲੱਗਦਾ ਸਾਰਾ ਪੂਰਾ ਮਾਫੀਆ ਹੈਗਾ ਜਿੰਨੇ ਤੋਂ ਇੱਥੇ ਮੁਜ਼ੱਫਰਨਗਰ ਤੋਂ ਪੰਜਾਬ ਵਿੱਚ ਆ ਕੇ ਸਾਰੇ ਦਸਤਾਵੇਜ਼ ਬਣਾਤੇ ਫਰਜ਼ੀ, ਇਹ ਪੂਰਾ ਮਾਫੀਆ।
ਦੋ ਬੱਚੇ ਹੈ। ਹਾਂਜੀ, ਦੇਖ ਲਓ, ਉਹਨਾਂ ਦਾ ਐਡਰੈਸ ਨਹੀਂ ਮਿਲਿਆ। ਸ਼ੰਮੀ ਨੇ ਵੀ ਕਹਿ ਦਿੱਤਾ ਕਾਰਪੋਰੇਸ਼ਨ ਵਾਲਿਆਂ ਨੇ ਜਾਲੀ ਹੈ,
ਨਹੀਂ, ਪਹਿਲਾਂ
ਅੱਛਾ ਜੀ।
ਤਾਂ ਵੀ ਨਹੀਂ ਲਿਖ ਕੇ ਦੇ ਰਿਹਾ।
ਨਹੀਂ, ਜਾਲੀ ਕਹਿ ਕੇ ਫਿਰ ਔਨਲਾਈਨ ਵੀ ਚੜ੍ਹਾਤੇ।
ਔਨਲਾਈਨ ਚੜਾਤਾ, ਫਿਰ ਹੁਣ ਵੀ ਕਹਿੰਦਾ ਜਾਲੀ ਹੈ। ਕੀਰਤਪੁਰ ਵਾਲਿਆਂ ਨੇ ਕਹਿੰਦਾ ਸਾਡੇ ਰਿਕਾਰਡ 'ਚ ਨਹੀਂ ਹੈ।
ਫਿਰ ਔਨਲਾਈਨ ਕਿਉਂ ਚੜ੍ਹਾਤੇ, ਜਾਲੀ ਹੈਗੇ ਤਾਂ?
ਲਿਖਵਾ ਕੇ ਵੀ ਲਿਆਤਾ, ਲਿਖਵਾ ਕੇ ਵੀ ਲਿਆਤਾ ਇਹਨਾਂ ਨੂੰ, ਸ਼ੰਮੀ ਨੂੰ। ਕਹਿੰਦੇ ਐਸਡੀਐਮ ਤੋਂ ਮਾਰ ਕਰਾ ਕੇ ਲਿਆ, ਫਲਾਣੇ ਤੋਂ ਮਾਰ ਕਰਕੇ ਲਿਆ। ਮੈਂ ਹੁਣ ਕਿੱਥੇ ਜਾ ਮਾਰ ਕਰ, ਮੈਨੂੰ ਕੋਈ ਮਾਰ ਕਰੇਗਾ ਜਾਂ ਐਸਡੀਐਮ ਸਾਹਿਬ ਨੇ ਪਹਿਲੇ ਬਸ ਧੱਕੇ ਖਾ ਰਹੇ ਉਹ ਕਹਿੰਦੇ।
ਮਤਲਬ ਕਿ ਮਰ ਕੇ ਵੀ ਧੱਕੇ ਖਾ ਰਹੇ ਹੋ? ਕੀ ਮਰ ਕੇ?
ਹਾਂਜੀ, ਕੀ ਕਰਾਂ ਮੈਂ?
ਨਹੀਂ, ਹੁਣ ਤੁਸੀਂ ਚਾਹੁੰਦੇ ਕੀ ਹੋ?
ਮੈਂ ਚਾਹੁੰਦਾ ਕਿ ਔਨਲਾਈਨ ਇਹਨਾਂ ਕੱਟਿਆ ਜਾਵੇ, ਮੈਨੂੰ ਜਿੰਦਾ ਕੀਤਾ ਜਾਵੇ।
ਤੇ ਮੈਨੂੰ ਜਿੰਦਾ ਕਰ,
ਲੇਕਿਨ ਇੱਕ ਗੱਲ, ਇੱਕ ਵਾਰ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਹੈ ਉਹਨਾਂ ਕਹਿੰਦੇ ਕਿ ਵੀ ਇਨਸਾਫ ਮਿਲੇ ਇੱਥੇ ਤਾਂ ਪਰਚੀ।
ਆਹ ਭਗਵੰਤ ਮਾਨ ਨੇ ਵੀ ਇਹ ਕਿਹਾ ਇਨਸਾਫ ਮਿਲੇ।
ਹਾਂ, ਤੇ ਪਰ
ਜਦ ਮੈਨੂੰ ਨਹੀਂ ਇਨਸਾਫ ਮਿਲ ਰਿਹਾ ਤਾਂ ਉਹ ਲੋਕਾਂ ਨੂੰ ਕਿਵੇਂ ਮਿਲੇਗਾ?
ਅੱਜ ਵੀ ਤੁਹਾਡੇ ਕੋਲ ਪਰਚੀ ਹੈਗੀ ਆ ਤੇ ਮਿਲਣ ਆਏ, ਕਿੰਨਵਾਂ ਨੰਬਰ ਤੁਹਾਡਾ?
ਮੈਂ ਤੀਜਾ ਨੰਬਰ ਹੈ ਡੀ ਸਾਹਿਬ ਦਾ, ਹਜੇ ਪਰਚੀ ਮੇਰੇ ਮੌਜੂਦ ਹੈ।
ਹਾਂਜੀ। ਨੰਬਰ ਹਾਲੇ ਤੱਕ ਨਹੀਂ ਆਇਆ।
ਉਹ ਕਹਿੰਦੇ ਹਜੇ ਮੀਟਿੰਗ ਚੱਲ ਰਹੀ ਹੈ ਜੀ, ਮੀਟਿੰਗ ਚੱਲ ਰਹੀ ਹੈ। ਹਾਂ, ਤਾਂ ਮੈਂ ਚਾਹ ਪੀਣ ਆਇਆ ਜੀ, ਉਦੋਂ ਤੁਸੀਂ ਮਿਲ ਗਏ, ਭਗਵਾਨ ਦਾ ਰੂਪ, ਤਾਂ ਕਰਕੇ ਮੈਂ ਤੁਹਾਡੇ ਅੱਗੇ ਅਰਜ਼ ਕੀਤੀ, ਮੈਨੂੰ ਜਿੰਦਾ ਕੀਤਾ ਜਾਵੇ।
ਕਿ ਮੈਨੂੰ ਜਿੰਦਾ ਕਰ ਦੋ।
ਠੀਕ।
ਇਨਵੈਸਟੀਗੇਸ਼ਨ ਪੂਰੀ ਕਰ ਰਹੇ ਹਾਂ ਅਸੀਂ ਨਾ, ਪੂਰਾ ਰਿਕਾਰਡ ਮੰਗਾਇਆ ਡੈਥ ਐਂਡ ਬਰਥ ਰਜਿਸਟਰਾਰ ਤੋਂ ਕਿ ਕਿਸ ਤਰ੍ਹਾਂ ਡੈਥ ਸਰਟੀਫਿਕੇਟ ਇਸ਼ੂ ਹੋਇਆ। ਦ ਇਨਵੈਸਟੀਗੇਸ਼ਨ is on ਔਰ ਜੋ ਵੀ ਸੱਚਾਈ ਹੋਏਗੀ ਉਹ ਸਾਹਮਣੇ ਆਏਗੀ ਔਰ ਅਸੀਂ ਇੱਥੇ ਸਖਤ ਕਾਰਵਾਈ ਕਰਾਂਗੇ।
ਜੇ ਸਰ ਕੋਈ ਅਧਿਕਾਰੀ ਨਗਰ ਨਿਗਮ ਦਾ ਗਲਤ ਪਾਇਆ ਗਿਆ ਤਾਂ?
ਸਖਤ ਐਕਸ਼ਨ ਲਿੱਤਾ ਜਾਏਗਾ, ਡਿਸਪਲਿਨਰੀ ਐਕਸ਼ਨ, ਚਾਰਜ ਸ਼ੀਟ ਕਰਾਂਗੇ। ਠੀਕ ਹੈ, thank you.